ਸਟੈਟਿਸਟਿਕਸ ਕੈਨੇਡਾ ਦੇ ਬੁੱਧਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਮਈ ਮਹੀਨੇ ਕੈਨੇਡਾ ਦੇ ਕੁੱਲ ਘਰੇਲੂ ਉਤਪਾਦ ਦੇ ਵਿੱਚ 0.2% ਦਾ ਵਾਧਾ ਹੋਇਆ ਹੈ। ਅਰਥ ਸ਼ਾਸਤਰੀਆਂ ਨੇ ਤਕਰੀਬਨ ਇੰਨੇ ਹੀ ਵਾਧੇ ਦਾ ਅਨੁਮਾਨ ਲਗਾਇਆ ਸੀ। ਅੰਕੜਾ ਏਜੰਸੀ ਦੇ ਅਨੁਸਾਰ ਨਿਰਮਾਣ ਖੇਤਰ ਲਗਾਤਾਰ ਦੂਜੇ ਕੁੱਲ GDP ਦੇ ਵਿੱਚ ਵਾਧੇ ਦਾ ਮੁੱਖ ਕਾਰਨ ਰਿਹਾ ਹੈ, ਪਰ ਦੂਜੇ ਪਾਸੇ ਖਣਨ, ਖੁਦਾਈ ਅਤੇ ਤੇਲ ਤੇ ਗੈਸ ਸੈਕਟਰ 0.6% ਘਟਿਆ ਵੀ ਹੈ। ਅਪ੍ਰੈਲ ਮਹੀਨੇ 1.4% ਵਧਣ ਤੋਂ ਬਾਅਦ ਮਈ ਦੇ ਵਿੱਚ ਥੋਕ ਵਪਾਰ 0.8% ਨਿੱਘ ਰਿਹਾ ਹੈ। ਟਰਾਂਸ ਮਾਊਂਟੇਨ ਪਾਈਪਲਾਈਨ ਦਾ ਸੰਚਾਲਨ ਸ਼ੁਰੂ ਹੋਣ ਕਰਕੇ ਮਈ ਦੇ ਦੌਰਾਨ ਪਾਈਪਲਾਈਨ ਜਿਹੜੀ ਹੈ ਉਹ ਆਵਾਗੌਣ 0.6% ਵਧੀ ਹੈ। ਹਾਲਾਂਕਿ ਰੀਟੇਲ ਸੈਕਟਰ ਮਈ ਦੇ ਵਿੱਚ ਆਰਥਿਕ ਵਿਕਾਸ ਦੇ ਵਿੱਚ ਸਭ ਤੋਂ ਥੱਲੇ ਰਿਹਾ। ਜ਼ਿਆਦਾਤਰ ਰਿਟੇਲ ਸਬ ਸੈਕਟਰ ਵੀ ਹੇਠਾਂ ਰਹੇ, ਜਿਸ ਦੇ ਵਿੱਚ ਭੋਜਨ ਅਤੇ ਪੀਣ ਵਾਲੇ ਸਟੋਰ, ਸਿਹਤ ਅਤੇ ਹੈਲਥ ਕੇਅਰ ਸਟੋਰਾਂ ਤੇ ਆਮ ਵਪਾਰਕ ਸਟੋਰਾਂ ਤੋਂ ਖਰੀਦਦਾਰੀ ਸ਼ਾਮਿਲ ਹੈ। ਸਟੈਟਕੈਨ ਨੇ ਜੂਨ ਦੇ ਦੌਰਾਨ GDP ਦੇ ਵਿੱਚ 0.1% ਦਾ ਮਾਮੂਲੀ ਵਾਧਾ ਹੋਣ ਦਾ ਅੰਦਾਜ਼ਾ ਲਗਾਇਆ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਸੀਨੀਅਰ ਅਰਥਸ਼ਾਸਤਰੀ ਐਂਡਰਿਊ ਡਿਕਪੈਓ ਨੇ ਕਿਹਾ ਹੈ ਕਿ ਕੈਨੇਡੀਅਨ ਆਰਥਿਕਤਾ ਦੇ ਉੱਚ ਵਿਆਜ ਦਰਾਂ ਦਾ ਸੇਕ ਜਿਹੜਾ ਉਹ ਮਹਿਸੂਸ ਕਰ ਰਹੀ ਹੈ, ਜੋ ਕਿ ਖਾਸ ਤੌਰ ਦੇ ਉੱਤੇ ਰੀਟੇਲ ਸੈਕਟਰ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਦੇ ਬਾਵਜੂਦ ਨਿਰਮਾਣ ਅਤੇ ਪਾਈਪਲਾਈਨ ਆਵਾਜਾਈ ਵਰਗੇ ਪ੍ਰਮੁੱਖ ਉਦਯੋਗਾਂ ਨੇ ਦੂਜੀ ਤਿਮਾਹੀ ਦੇ GDP ਅਨੁਮਾਨ ਨੂੰ ਬੈਂਕ ਆਫ ਕੈਨੇਡਾ ਦੇ ਪੂਰਬ ਅਨੁਮਾਨ ਤੋਂ ਉੱਚਾ ਕਰ ਦਿੱਤਾ। BC ਤੋਂ ਨਵਾਂ ਡਾਟਾ ਸਰਕਾਰ ਦੇ ਮੁਤਾਬਕ ਹਜ਼ਾਰਾਂ ਸ਼ਾਰਟ ਟਰਮ ਰੈਂਟਲਸ ਦੇ ਲਈ ਕਿਰਾਏ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕਰ ਰਹੇ ਨੇ। ਪੂਰੇ ਸੂਬੇ ਦੇ 7 ਭਾਈਚਾਰਿਆਂ ਨੂੰ ਕਾਰੋਬਾਰੀ ਲਾਇਸੈਂਸ ਦੇ ਨਾਲ ਕੰਮ ਕਰਨ ਦੇ ਲਈ ਥੋੜੇ ਸਮੇਂ ਦੇ ਲਈ ਕਿਰਾਏ ਦੀ ਲੋੜ ਹੁੰਦੀ ਹੈ। ਸੂਬੇ ਦੇ ਅਨੁਸਾਰ ਉਹਨਾਂ ਖੇਤਰਾਂ ਦੇ ਵਿੱਚ 22,000 ਸੂਚੀਆਂ ਨੇ, ਪਰ ਲਗਭਗ 11,000 ਬਿਨਾਂ ਪਰਮਿਟ ਦੇ ਕੰਮ ਕਰ ਰਹੇ ਨੇ। ਡੇਟਾ ਨਵੇਂ ਕਾਨੂੰਨ ਤੋਂ ਆਉਂਦਾ ਹੈ, ਜਿਸ ਦੇ ਲਈ Airbnb ਵਰਗੇ ਪਲੇਟਫਾਰਮਾਂ ਨੂੰ ਸੂਚੀਆਂ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੁੰਦੀ ਹੈ। BC ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਅਸੀਂ ਆਪਣੇ ਭਾਈਚਾਰਿਆਂ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਜਾਂ ਫਿਰ ਘਰ ਦੇਖ ਰਹੇ ਹਾਂ ਜੋ ਨਿਵੇਸ਼ਕਾਂ ਦੇ ਦੁਆਰਾ ਖਰੀਦੀਆਂ ਗਈਆਂ ਨੇ ਤੇ ਸ਼ਾਰਟ ਟਰਮ ਰੈਂਟਲਸ ਦੇ ਲਈ ਕਿਰਾਏ ਵਜੋਂ ਪਾਬੰਦੀਸ਼ੁਦਾ ਨੇ। ਇਸ ਲਈ ਲਾਗੂ ਕਰਨ ਦਾ ਹਿੱਸਾ ਗੈਰ ਕਾਨੂੰਨੀ ਤੌਰ ਦੇ ਉੱਤੇ ਕੰਮ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਪ੍ਰਤੀ ਦਿਨ $5000 ਤੱਕ ਤੇ ਪਲੇਟਫਾਰਮਾਂ ਦੇ ਲਈ $10,000 ਪ੍ਰਤੀ ਦਿਨ ਤੱਕ ਜੁਰਮਾਨਾ ਹੈ, ਜੇਕਰ ਉਹ ਉਹਨਾਂ ਸੂਚੀਆਂ ਨੂੰ ਨਹੀਂ ਹਟਾਉਂਦੇ ਨੇ ਜੋ ਅਸੀਂ ਉਹਨਾਂ ਨੂੰ ਹਟਾਉਣ ਦੇ ਲਈ ਕਿਹਾ ਹੈ। ਕਾਹਲੋਂ ਨੇ ਕਿਹਾ ਹੈ ਕਿ ਕਿਰਾਏ ਨੂੰ ਟਰੈਕ ਕਰਨ ਦੇ ਲਈ ਇੱਕ ਸੂਬਾ ਵਿਆਪੀ ਰਜਿਸਟਰੀ ਸਾਲ ਦੇ ਅੰਤ ਤੱਕ ਲਾਈਵ ਹੋ ਜਾਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।